ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਗੁਰੂ ਨਾਨਕ ਪਾਤਸ਼ਾਹ ਸਭ ਦੇ ਪਰਿਵਾਰਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ, ਆਪਣੇ ਚਰਨਾਂ ਨਾਲ ਲਾ ਕੇ ਰੱਖਣ ਜੀ। ਸਾਨੂੰ ਵਿਛੜਿਆਂ ਨੂੰ ਆਪਣੇ ਗੁਰੂ ਸਾਹਿਬ ਚਰਨਾਂ ਨਾਲ ਲਾਉਣ ਜੀ। ਜਨਮ ਜਨਮ ਦੇ ਵਿਛੜੇ ਦਾਤਾ, ਕਿਤੇ ਮਿਲੇ ਨਾ ਢੋਈ। ਜਗਤ ਬਗੀਚੇ ਅੰਦਰ ਦਾਤਾ, ਤੇਰੇ ਵਰਗਾ ਹੋਰ ਨਾ ਕੋਈ। ਤੇ ਤੇਰੀ ਦਇਆ ਦੇ ਪਾਤਰ ਦਾਤਾ, ਸਤਿਗੁਰ ਦੇ ਚਰਨਾਂ ਵਿੱਚ ਢੋਈ। ਤੇਰੀ ਦਇਆ ਦੇ ਪਾਤਰ ਸਤਿਗੁਰ, ਸਤਿਗੁਰ ਦੇ ਚਰਨਾਂ ਵਿੱਚ ਢੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਵੇਲੇ ਹਰ ਵੇਲੇ ਤੇਰੀ ਲੋੜ ਦਾਤਿਆ, ਹਰ ਵੇਲੇ, ਹਰ ਵੇਲੇ, ਹਰ ਵੇਲੇ ਤੇਰੀ ਲੋੜ ਦਾਤਿਆ, ਹਰ ਵੇਲੇ। ਸਤਿਗੁਰ ਜੀ ਤੇਰਾ ਨਾਮ ਧਿਆਵਾਂ, ਸਤਿਗੁਰ ਜੀ ਤੇਰਾ ਨਾਮ ਧਿਆਵਾਂ। ਹਰ ਵੇਲੇ ਤੇਰੇ ਗੁਣ ਗਾਵਾਂ, ਹਰ ਵੇਲੇ ਤੇਰੇ ਗੁਣ ਗਾਵਾਂ। ਸਾਨੂੰ ਰੱਖ ਚਰਨਾਂ ਦੇ ਕੋਲ ਦਾਤਿਆ, ਹਰ ਵੇਲੇ, ਹਰ ਵੇਲੇ, ਹਰ ਵੇਲੇ ਤੇਰੀ ਲੋੜ ਦਾਤਿਆ, ਹਰ ਵੇਲੇ, ਹਰ ਵੇਲੇ, ਹਰ ਵੇਲੇ ਤੇਰੀ ਲੋੜ ਦਾਤਿਆ, ਹਰ ਵੇਲੇ। ਨਾਮ ਤੇਰੇ ਦੀ ਜੋਤ ਜਗਾਵਾਂ, ਨਾਮ ਤੇਰੇ ਦੀ ਜੋਤ ਜਗਾਵਾਂ। ਅੰਮ੍ਰਿਤ ਵੇਲੇ ਨਾਮ ਧਿਆਵਾਂ, ਅੰਮ੍ਰਿਤ ਵੇਲੇ ਨਾਮ ਧਿਆਵਾਂ। ਤੇਰੇ ਨਾਮ ਦੀ ਚੜ੍ਹ ਜੇ ਲੋਰ ਦਾਤਿਆ ਹਰ ਵੇਲੇ, ਤੇਰੇ ਨਾਮ ਦੀ ਚੜ੍ਹ ਜੇ ਲੋਰ ਦਾਤਿਆ ਹਰ ਵੇਲੇ, ਹਰ ਵੇਲੇ, ਹਰ ਵੇਲੇ ਤੇਰੀ ਲੋੜ ਦਾਤਿਆ ਹਰ ਵੇਲੇ, ਹਰ ਵੇਲੇ, ਹਰ ਵੇਲੇ ਤੇਰੀ ਲੋੜ ਦਾਤਿਆ ਹਰ ਵੇਲੇ। ਸੰਗਤਾਂ ਦੇ ਵਿੱਚ ਸਤਿਗੁਰ ਆਵੀਂ, ਸੰਗਤਾਂ ਦੇ ਵਿੱਚ ਸਤਿਗੁਰ ਆਵੀਂ। ਸਭ ਸੰਗਤਾਂ ਨੂੰ ਦਰਸ਼ ਦਿਖਾਵੀਂ, ਸਭ ਸੰਗਤਾਂ ਨੂੰ ਦਰਸ਼ ਦਿਖਾਵੀਂ। ਮੇਰੇ ਮਨ ਦੇ ਪਰਦੇ ਖੋਲ ਦਾਤਿਆ ਹਰ ਵੇਲੇ, ਹਰ ਵੇਲੇ, ਹਰ ਵੇਲੇ ਤੇਰੀ ਲੋੜ ਦਾਤਿਆ ਹਰ ਵੇਲੇ। ਸਤਿਗੁਰ ਤੇਰਾ ਨਾਮ ਧਿਆਵਾਂ, ਸਤਿਗੁਰ ਤੇਰਾ ਨਾਮ ਧਿਆਵਾਂ। ਮਨ ਚਿਤ ਤੇਰੇ ਚਰਨੀ ਲਾਵਾਂ, ਮਨ ਚਿਤ ਤੇਰੇ ਚਰਨੀ ਲਾਵਾਂ। ਮੇਰਾ ਚਿੱਤ ਨਾ ਜਾਵੇ ਡੋਲ ਦਾਤਿਆ ਹਰ ਵੇਲੇ, ਹਰ ਵੇਲੇ, ਹਰ ਵੇਲੇ ਤੇਰੀ ਲੋੜ ਦਾਤਿਆ ਹਰ ਵੇਲੇ, ਹਰ ਵੇਲੇ, ਹਰ ਵੇਲੇ ਤੇਰੀ ਲੋੜ ਦਾਤਿਆ ਹਰ ਵੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।